ਲਓ ਜੀ, ਕਰਤੀ ਬਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 9:30 ਵਜੇ। ਤੇ ਮੀਂਹ ਫੇਰ ਪੈਣ ਲੱਗ ਗਿਆ। ਕੱਲ੍ਹ ਤਾਂ ਨਿਕਲੀ ਸੀ ਧੁੱਪ ਤੇ ਅੱਜ ਫੇਰ ਮੀਂਹ ਪੈਣ ਲੱਗ ਗਿਆ। ਤੇ ਮੈਂ ਚੱਲ ਇੱਕ ਵਾਰੀ ਨਿਗਾਹ ਮਾਰ ਜੀਏ ਕਬੂਤਰਾਂ ਕੰਨੀ, ਪਾਣੀ ਪੂਣੀ ਤਾਂ ਨਹੀਂ ਆਉਂਦਾ ਅੰਦਰ। ਪਾਣੀ ਚੱਲ ਕਿੱਥੇ ਆਉਣਾ, ਚਾਬੀ ਮੈਂ ਥੱਲੇ ਭੁੱਲ ਗਿਆ। ਚਲੋ ਪਹਿਲਾਂ ਛਤਰੀ ਇੱਧਰ ਰੱਖ ਲਈਏ, ਛਤਰੀ ਰੱਖਦੇ ਹਾਂ ਇੱਧਰ, ਇੱਧਰ ਆਹ ਢੱਕ ਦਿੰਦੇ ਹਾਂ। ਲਓ, ਹੁਣ ਨਹੀਂ ਆਉਂਦਾ ਮੀਂਹ, ਸੈੱਟ ਆ ਕੰਮ। ਤੇ ਇਹ 'ਚ ਫੇਰ ਪਾਣੀ ਭਰ ਗਿਆ, ਇੱਧਰ ਡੋਲ ਦਿੰਦੇ ਹਾਂ। ਲਓ, ਇੱਥੇ ਰੱਖ ਕੇ ਤੇ ਆ ਦਿੰਦੇ ਆ ਢੱਕ। ਲਓ, ਤੇ ਬਾਕੀ ਕਬੂਤਰੀ ਮੇਰੇ ਖਿਆਲ ਨਾਲ ਆਂਡਾ ਧਰ ਦੂਗੀ ਅੱਜ। ਉੱਥੇ ਅੰਦਰ ਟੋਕਰੀ 'ਚ ਬੈਠੀ ਆ, ਜੇ ਤੁਹਾਨੂੰ ਦਿਖਦੀ ਹੋਵੇ। ਨਾ, ਤੁਹਾਨੂੰ ਦਿਖਦੀ ਨਹੀਂ ਹੈਗੀ। ਲਓ ਜੀ, ਆ ਗਏ ਉੱਤੇ ਤੇ ਟਾਈਮ ਹੋ ਗਿਆ 2:34 ਦਾ, 2:30 ਵੱਜ ਗਏ ਤੇ ਮੀਂਹ ਹਜੇ ਵੀ ਨਹੀਂ ਹਟਿਆ ਪੈਂਦਾ। ਤੇ ਉੱਧਰ ਮਾਮੇ ਹੋਣਾਂ ਨੇ ਛੱਡ ਮੀਂਹ 'ਚ ਹੀ। ਇੱਕ ਤਾਂ ਆ ਕੇ ਬਹਿ ਗਿਆ ਤੇ ਥੋੜ੍ਹੇ ਜਿਹੇ ਇੱਕ ਉਹ ਦੋ ਤੇ ਦੋ ਆ ਫਿਰਦੇ ਨੇ, ਚਾਰ ਕੁ ਛੱਡੇ ਹੋਏ ਨੇ। ਤੇ ਮੈਂ ਸੋਚਿਆ ਦਾਣੇ ਪਾ ਦਈਏ, ਪਰ ਟਰੇ ਤਾਂ ਗਿੱਲੀ ਪਈ ਆ, ਟਰੇ ਗਿੱਲੀ ਪਈ ਆ। ਚਲੋ ਫਿਰ ਅੰਦਰ ਦੇਖ ਲੈਂਦੇ ਹਾਂ, ਪਾਣੀ ਪੂਣੀ ਤਾਂ ਨਹੀਂ ਗਿਆ। ਹੱਥ ਰੱਖ ਲੈਂਦੇ ਹਾਂ ਘੜੀ ਤੇ ਚਾਬੀ ਕੱਢ ਲਈਏ। ਚਾਬੀ ਲਓ, ਚਾਬੀ ਲਈ ਕੱਢ ਤੇ ਹੁਣ ਖੋਲ੍ਹਦੇ ਜਿੰਦਾ ਤੇ ਦੇਖਦੇ ਅੰਦਰ ਪਾਣੀ ਪੂਣੀ ਤਾਂ ਨਹੀਂ ਗਿਆ। ਆ ਗਿਆ ਪਾਣੀ ਪੂਣੀ ਦਾ ਬਚਾਅ ਵਾ ਉੱਧਰੋਂ ਮਾੜਾ ਜਿਹਾ। ਆਹ ਦੇਖੋ, ਇੱਥੇ ਸਲਾਬ ਆਈ ਹੋਈ ਆ ਨਾਲ ਨਾਲ ਜਾਲੀ ਦੇ। ਤੇ ਬਾਕੀ ਸਾਰਾ ਸੈੱਟ ਆ। ਤੇ ਦੇਖੇ ਇਹਨਾਂ ਨੇ ਆਂਡੇ ਧਰੇ ਕਿ ਨਹੀਂ ਧਰੇ? ਨਹੀਂ, ਹਜੇ ਤਾਂ ਨਹੀਂ ਧਰੇ ਹੈਗੇ। ਜਦੋਂ ਦੇਖਦੇ ਹਾਂ ਜਦੋਂ ਧਰਨਗੇ। ਬਾਕੀ ਰੱਤੇ ਹੋਣੀ ਮਗਰ ਬੈਠੇ ਨੇ, ਸੁੰਗੜ ਕੇ ਠੰਡ ਲੱਗਦੀ ਹੋਣੀ ਆ। ਫਿਰ ਜਦੋਂ ਮੀਂਹ ਹਟਿਆ ਫਿਰ ਉਦੋਂ ਦਾਣੇ ਦੂਣੇ ਪਾਉਂਦੇ ਇਹਨਾਂ ਨੂੰ, ਤੇ ਹਜੇ ਤਾਂ ਬੈਠੇ ਰਹਿਣ ਦਿੰਦੇ ਆ। ਤੇ ਪਾਣੀ ਲਈਏ, ਪਾਣੀ ਤਾਂ ਹੈਗਾ। ਚਲੋ ਬਾਕੀ ਕੋਈ ਨਹੀਂ, ਦੇਖਦੇ ਹਾਂ ਆਪਾਂ। ਜਦੋਂ ਮੀਂਹ ਮੂੰਹ ਹਟਿਆ ਉਦੋਂ ਦਾਣੇ ਦੂਣੇ ਪਾਉਂਦੇ ਆ। ਤੇ ਇਹ 'ਚ ਪਾਣੀ ਫੇਰ ਜਮ੍ਹਾਂ ਹੋ ਗਿਆ। ਲਓ, ਟਾਟਾ ਪਹਿਲੀ ਆਹ ਰੱਖ ਦਿੰਦੇ ਆ ਉੱਤੇ। ਲਓ, ਹੁਣ ਸੈੱਟ ਜਮ੍ਹਾਂ ਹੀ। ਤੇ ਮੀਂਹ ਮੂੰਹ ਹਟੇ ਤੇ ਫਿਰ ਆਪਾਂ ਪਾਉਂਦੇ ਦਾਣੇ ਦੂਣੇ। ਲਓ ਜੀ, ਆ ਗਏ ਉੱਤੇ ਤੇ ਮੀਂਹ ਆ ਗਿਆ ਹਟ, ਮਾੜੀਆਂ ਮਾੜੀਆਂ ਬਰੀਕ ਬਰੀਕ ਕਣੀਆਂ ਪੈਂਦੀਆਂ ਨੇ। ਤੇ ਹੁਣ ਇਹਨਾਂ ਨੂੰ ਦਾਣਾ ਪਾ ਦਈਏ ਛੇਤੀ ਛੇਤੀ, ਕੰਮ ਨਿਬੇੜੀਏ। ਚਾਬੀ ਆ ਲਓ।
ਲਓ, ਹੁਣ ਇਹਨਾਂ ਨੂੰ ਬਾਹਰ ਇਹਨਾਂ ਨੇ ਆਪਣੇ ਪੈ ਜਾਣਾ ਤੇ ਇਹ 'ਚ ਦਾਣਾ ਪਾ ਦਈਏ। ਝਾੜ ਦਈਏ, ਗਿੱਲਾ ਹੋਇਆ ਪਿਆ, ਝਾੜ ਦਈਏ ਇਹਨੂੰ ਮਾੜਾ ਜਿਹਾ। ਇਹ 'ਚ ਪਾਈਏ ਜਾਂ ਚੱਲ ਇਹ 'ਚ ਪਾ ਦਿੰਦੇ ਆ, ਇੱਥੋਂ ਕੱਢ ਲੈਂਦੇ ਦਾਣਾ। ਲਓ, ਇਹ 'ਚ ਪਲੇਟ ਵੀ ਗੈਪ ਹੋਈ ਪਈ ਆ। ਉਹ ਪਲੇਟ ਆ ਰੱਖਿਆ ਤਾਂ ਗਿੱਲੀ ਹੋ ਗਈ, ਉਹ ਵੀ ਗਿੱਲੀ ਹੋਈ ਪਈ ਆ। ਚਲੋ ਕੋਈ ਗੱਲ ਨਹੀਂ। ਲਓ, ਪਾ ਦਿੰਦੇ ਹੁਣ ਇਹ 'ਚ, ਹੋਰ ਪਾ ਦਈਏ ਲਿਆ ਕੇ। ਆ ਜਾ ਓਏ। ਹੁਣ ਮਾੜਾ ਜਿਹਾ ਹੱਥ ਫੇਰ ਦਈਏ, ਖਿਲਾ ਦਿੰਦੇ ਆ। ਆ ਆ ਆਓ ਆਓ। ਇਹਨਾਂ ਨੇ ਐਂ ਤਾਂ ਆਉਣਾ ਨਹੀਂ ਹੈਗਾ ਮੇਰੇ ਖਿਆਲ ਨਾਲ, ਕੱਢਣੇ ਹੀ ਪੈਣੇ ਆ। ਫੜ ਫੜ ਕੇ ਕੱਢੀਏ ਹੁਣ। ਲਓ, ਇਹਨੂੰ ਫੜ ਕੇ ਛੱਡ ਦਿੰਦੇ ਆ। ਚਲੋ ਆ ਗਏ। ਦੂਜੇ ਨੇ ਵੀ ਆਪਣੇ ਆਪ ਹੀ ਆ ਜਾਣਾ। ਖਾ ਲਓ ਖਾ ਲਓ, ਆ ਗਈ। ਲੱਗ ਗਏ ਖਾਣਾ ਦਾਣਾ। ਟਰੇ ਹੋਰ ਬਣਾਵਾਂਗੇ ਨਵੀਂ, ਇਹਦਾ ਉੱਚੀ ਵਾਲੀ ਆ ਨਾ, ਖਾ ਨਹੀਂ ਹੁੰਦਾ। ਹੋਰ ਬਣਾਵਾਂਗੇ, ਖਾ ਲੈਣ। ਉੱਧਰ ਬਾਕੀ ਮਾਮੇ ਹੋਣਾਂ ਨੇ ਵੀ ਫਿਰਦੇ ਨੇ। ਓਏ ਤੇ ਖਾ ਲੈਣ ਦਾਣਾ। ਤੇ ਜੇ ਮੀਂਹ ਆ ਗਿਆ ਤਾਂ ਅੰਦਰ ਕਰ ਦਾਂਗੇ, ਜੇ ਐਂ ਰਿਹਾ ਮੌਸਮ ਤਾਂ 15 ਕੁ ਮਿੰਟ ਬਾਹਰ ਫੇਰ ਲੈਣ, ਫੇਰ ਕਰ ਦਾਂਗੇ। ਤੇ ਬਾਕੀ ਇੱਕ ਇੱਥੋਂ ਟਾਹਣੀਆਂ ਚੱਕ ਕੇ ਰੱਖ ਦਈਏ। ਲਓ ਜੀ, ਲੱਗਦੇ ਸਾਰ ਪਾਣੀ ਵੀ ਧਰ ਇਹਨਾਂ ਨੂੰ। ਬਾਕੀ ਅੰਦਰ ਉਹ ਧਰਿਆ ਹੋਇਆ ਪਾਣੀ ਉਹ 'ਚ, ਬਾਕੀ ਜੇ ਜਿਹਨੇ ਬਾਹਰ ਪੀਣਾ ਹੋਇਆ ਪੀ ਲੈਣਗੇ। ਇਹ ਖਾਂਦੀ ਨਹੀਂ ਹੈਗੀ ਦਾਣਾ, ਬਹੁਤ ਘੱਟ ਖਾਂਦੀ, ਇਹਨੂੰ ਖਾਣ ਨਹੀਂ ਦਿੰਦੇ ਆਲੀ ਕਬੂਤਰੀ ਨੂੰ, ਤਾਂ ਹੀ ਤਾਂ ਖਾਣ ਲੱਗੀ ਆ। ਤੇ ਬਾਕੀ ਆਹ ਵੀ ਦੱਸਿਓ ਜੋੜਾ ਕਦੋਂ ਆਂਡੇ ਧਰੂਗਾ, ਕਮੈਂਟ ਕਰਕੇ ਦੱਸਿਓ ਜ਼ਰੂਰ। ਬਹੁਤ ਟਾਈਮ ਹੋ ਗਿਆ ਦੇਖਦੇ ਨੂੰ। ਅੱਜ ਕਬੂਤਰੀ ਬੈਠੀ ਲੱਗਦਾ ਆਹ ਵਾਲੇ ਹਫ਼ਤੇ ਧਰ ਲੈਣਗੇ। ਬਾਕੀ ਜੋੜਾ ਹੈ ਬਹੁਤ ਵਧੀਆ। ਤੇ ਫਿਰੀ ਜਾਣ ਦਿੰਦੇ ਆ, ਤੇ ਮੀਂਹ ਮੂੰਹ ਆਊਗਾ ਤਾਂ ਕਰ ਦਾਂਗੇ। ਦੇਖੋ ਕਿੰਨਾ ਮੀਂਹ ਪਿਆ, ਬਹੁਤ ਮੀਂਹ ਪਿਆ।
ਇੱਧਰ ਹਜੇ ਵੀ ਬਹੁਤ ਬੱਦਲ ਹੋਇਆ ਹੋਇਆ, ਉੱਧਰ ਸਾਫ਼ ਆ ਹਜੇ ਪਰਲੇ ਪਾਸੇ, ਉੱਥੇ ਸਾਫ਼ ਆ ਦੇਖੋ, ਉੱਧਰ ਬੱਦਲ ਨਹੀਂ ਹੈਗਾ, ਇੱਧਰ ਬੱਦਲ ਬਹੁਤ ਮੀਂਹ। ਇੱਧਰ ਸੜਕਾਂ 'ਤੇ ਪਾਣੀ ਖੜਾ, ਉਹ ਦੇਖੋ ਸੜਕਾਂ 'ਤੇ ਉਹ ਉੱਥੇ ਪਾਣੀ ਖੜਾ, ਬਹੁਤ ਪਾਣੀ ਆ। ਚਲੋ ਦੇਖਦੇ ਹਾਂ ਹੁਣ, ਕਰ ਦਿੰਦੇ ਹਾਂ ਇਹਨਾਂ ਨੂੰ ਦਾਣਾ ਦੂਣਾ ਖਾ ਲੈਣ, ਫਿਰ ਕਰਦੇ ਹਾਂ ਅੰਦਰ। ਤੇ ਫਿਰ ਸ਼ਾਮ ਦੇ ਟਾਈਮ ਆ ਕੇ ਮਾਰ ਜਾਂਗੇ ਗੇੜਾ, ਕੀ ਬਣਦਾ। ਤੇ ਆਹ ਪਤਾ ਨਹੀਂ ਪਿੰਡ ਵਾਲਿਆਂ ਦੇ ਕਿਹਦੇ ਜਾਂਦੇ ਨੇ, ਦੱਸੇ ਵੀ ਮੀਂਹ 'ਚ ਹੀ ਛੱਡਦੇ ਨੇ। ਇਹਨਾਂ ਨੂੰ ਕਰ ਦਈਏ ਹੁਣ ਖੁੱਡੇ 'ਚ ਕਰ ਦਈਏ। ਘੁੱਗੀ ਬੈਠੀ। ਚਲੋ ਕੱਲਾ ਰੱਤਾ ਹੀ ਉੱਡ ਸਕਦਾ, ਤੁਸੀਂ ਨਹੀਂ ਉੱਡ ਸਕਦੇ। ਚਲੋ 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 ਇੱਕ ਕਰ ਦਈਏ ਫਿਰ ਇਹਨੂੰ ਅੰਦਰ ਕਰਦੇ ਹਾਂ। ਤੇ ਜਦੋਂ ਨੂੰ ਕਰਨ ਲੱਗਿਆ ਤੇ ਇੱਥੇ ਇੱਕ ਹੁਣੀ ਨਵਾਂ ਕਬੂਤਰ ਲੰਘਿਆ, ਉਹ ਪਿੰਡ 'ਚ ਜਾ ਕੇ ਇੱਧਰ ਨੂੰ ਚਲਾ ਗਿਆ। ਉਹਨਾਂ ਦਰਖਤਾਂ ਦੇ ਮਗਰ ਆ, ਦੇਖਦੇ ਹਾਂ ਕਿ ਨਹੀਂ ਆਉਂਦੇ। ਫਿਰ ਇੱਕ ਹੀ ਆ, ਰੰਗ ਰੁੰਗ ਦਾ ਕਿਤੇ ਨੇ ਬਚਾ ਹੀ ਲੱਗਦਾ ਕਿਸੇ ਦਾ, ਮੀਂਹ 'ਚ ਉੱਡਿਆ ਹੋਇਆ ਇੱਧਰ ਨੂੰ ਗਿਆ ਸੀਗਾ ਕਿ ਦੂਜੇ ਨਾਲ ਦੇ ਪਿੰਡੋਂ ਆਇਆ ਲੱਗਦਾ, ਉੱਧਰੋਂ ਆਇਆ ਹੋਣਾ, ਇੱਥੋਂ ਹੀ ਜਾਂਦਾ ਸੀਗਾ ਤੇ ਸਿੱਧਾ ਟੈਂਕੀ ਤੋਂ ਹੀ ਚੱਲ ਗਏ, ਉਹ ਉੱਪਰ ਉਹ ਪਿੰਡ ਘੁੰਮ ਗਏ, ਹੁਣ ਉੱਧਰ ਚੱਲ ਗਿਆ। ਦੇਖਦੇ ਆਉਂਦਾ ਕਿ ਨਹੀਂ ਆਉਂਦਾ। ਆਹ ਤਾਂ ਚਿੜੀਆਂ ਹੀ ਨੇ। ਚਲੋ ਦੇਖਦੇ ਹਾਂ ਆਉਂਦਾ ਕਿ ਨਹੀਂ ਆਉਂਦਾ, ਕਰਦੇ ਹਾਂ ਸ਼ੇਅਰ ਜੇ ਆਇਆ ਤਾਂ। ਨਹੀਂ ਹੁਣ ਨਹੀਂ ਆਉਂਦਾ, ਘੱਟੋ ਘੱਟ 15-20 ਮਿੰਟ ਹੋ ਗਏ ਮੈਨੂੰ ਖੜ੍ਹੇ ਦੇਖਦੇ ਨੂੰ, ਆਇਆ ਨਹੀਂ ਹੈਗਾ, ਲੰਘ ਗਿਆ ਹੁਣ ਸਿੱਧਾ ਹੀ। ਤੇ ਤੁਹਾਨੂੰ ਇੱਕ ਚੀਜ਼ ਹੁਣ ਸਾਹਮਣੇ ਦੇਖੋ, ਜ਼ੂਮ ਕਰਨ ਦਿਓ, ਖਾਨੀ ਕੈਮਰੇ 'ਚ ਆਉਂਦੇ ਖਾਨੀ ਨਹੀਂ ਆਉਂਦੇ। ਉੱਥੇ ਘਰੋਂ ਪਹਾੜ ਦਿੰਦੇ ਨੇ, ਇੱਥੋਂ ਪਹਾੜ ਦਿੰਦੇ ਨੇ, ਕੈਮਰੇ 'ਚ ਨਹੀਂ ਆਉਂਦੇ। ਹੁਣ ਬਹੁਤ ਫਿੱਕੇ ਫਿੱਕੇ ਦਿੰਦੇ ਨੇ, ਬਹੁਤ ਲਾਈਟ ਦਿੰਦੇ ਨੇ, ਪਰ ਪਹਾੜ ਦਿੰਦੇ ਨੇ। ਇੱਥੋਂ ਲੈ ਕੇ ਉੱਥੋਂ ਲੈ ਕੇ ਉਹ ਦੇਖੋ, ਉੱਥੋਂ ਵੀ ਪਹਾੜ ਦਿੰਦੇ ਨੇ ਟਾਵਰ ਦੇ ਕੋਲ, ਕੈਮਰੇ 'ਚ ਨਹੀਂ ਦਿੰਦੇ। ਚਲੋ ਕੋਈ ਗੱਲ ਨਹੀਂ, ਉਹ ਤਾਂ ਆਉਂਦਾ ਨਹੀਂ ਗਾ, ਚੱਲ ਗਿਆ ਮੇਰੇ ਖਿਆਲ ਟੱਪ ਗਿਆ, ਪਿੰਡ ਪਿੰਡ ਛੱਡ ਗਿਆ। ਤੇ ਬਾਕੀ ਇਹਨਾਂ ਨੂੰ ਤਾਂ ਕਰਤਾ ਅੰਦਰ ਆਪਾਂ। ਚਲੋ ਤੁਸੀਂ ਵੀ ਅੰਦਰ, ਖਾ ਤਾਂ ਲਿਆ ਹੁਣ, ਕਰਤਾ ਇਹਨਾਂ ਨੂੰ ਅੰਦਰ। ਤੇ ਦੇਖਦੇ ਹਾਂ ਹੁਣ ਆਹ ਜੋੜੀ ਕਦੋਂ ਆਂਡੇ ਧਰੂਗੀ, ਬਸ ਇਹਦਾ ਹੀ ਇੰਤਜ਼ਾਰ ਆ। ਚਲੋ ਫਿਰ ਕਰਦੇ ਹਾਂ ਖੁੱਡਾ ਬੰਦ, ਲਾ ਦਿੰਦੇ ਹਾਂ ਜਿੰਦਾ। ਤੇ ਨਹੀਂ ਆਉਂਦਾ ਹੁਣ, ਨਹੀਂ ਆਉਂਦਾ ਉਹ, ਕੋਈ ਗੱਲ ਨਹੀਂ। ਚਲੋ ਫਿਰ ਜਿੰਦਾ ਜਿੰਦਾ ਲਾਉਂਦੇ ਹਾਂ ਤੇ ਫਿਰ ਸ਼ਾਮ ਨੂੰ ਇੱਕ ਵਾਰੀ ਗੇੜਾ ਮਾਰ ਜਾਂਗੇ। ਕਰਦੇ ਹਾਂ ਫਿਰ, ਲਾ ਦੀ ਜਿੰਦਾ, ਜਿੰਦਾ ਦਿੱਤਾ ਲਾ, ਕੱਢ ਲਈਏ ਚਾਬੀ। ਤੇ ਹੁਣ ਚੱਲਦੇ ਹਾਂ ਥੱਲੇ। ਕਣੀਆਂ ਫੇਰ ਲੱਗ ਗਈਆਂ ਪੈਣ। ਤੇ ਦਾਣਾ ਇੱਕ ਵਾਰੀ ਟਰੇ 'ਚ ਕੱਢ ਕੇ ਉਹ ਪੀਪੇ 'ਚ ਪਾ ਦਈਏ ਆਪਾਂ। ਚੱਕ ਲਈਏ ਟਰੇ, ਟਰੇ ਵੀ ਬਹੁਤ ਭਾਰੀ ਆ।
ਇਹ 'ਚ ਪਾ ਦਿੰਦੇ ਨਾਲ ਢੱਕ ਦੀ ਦਾਣੇ ਨੂੰ ਵੀ ਐਂ ਚੱਲੇ ਸੀਗੇ। ਚਲੋ ਟਰੇ ਮਾਰਦੀ ਆ ਮੁੱਦੀ ਗਈ ਰੱਖਤੀ। ਚਲੋ ਫਿਰ ਚੱਲਦੇ ਹਾਂ ਥੱਲੇ ਤੇ ਬਾਅਦ ਚੋਂ ਆ ਕੇ ਢੱਕ ਜਾਂਗੇ। ਹਜੇ ਤਾਂ ਮਾੜੇ ਜਿਹਾ ਹੀ ਲਾ ਜਾਂਦੇ ਆ। ਹਟ ਜਾ। ਲਓ, ਲਾ ਤਾਂ ਇਹ ਤੇ ਬਾਅਦ ਚੋਂ ਆ ਕੇ ਢੱਕ ਜਾਂਗੇ। ਲਓ ਜੀ, ਵਿਊ ਚੈੱਕ ਕਰੋ, ਦੇਖੋ ਵਿਊ ਆਪਣੇ ਘਰ ਤੋਂ। ਤੇ ਉਧਰ ਸਾਹਮਣੇ ਤੁਹਾਨੂੰ ਦਿਖਾਉਂਦਾ ਪਹਾੜ ਤੁਹਾਨੂੰ ਦਿਖਣ। ਆਹ ਦੇਖੋ ਪਹਾੜ ਦਿੰਦੇ ਇੱਧਰ ਸਾਰੇ ਉੱਥੇ ਤੱਕ। ਉਹ ਦੇਖੋ ਪਹਾੜ, ਜ਼ੂਮ ਕਰਦਾ ਤੁਹਾਨੂੰ। ਵਿਊ ਦੇਖੋ ਮਗਰ ਵਿਊ। ਵਿਊ ਇਹ ਹੋ ਗਿਆ। ਤੇ ਬਾਕੀ ਉਹਨਾਂ ਦਾ ਜਿੰਦਾ ਲਾਤਾ ਸੀਗਾ ਆਪਾਂ ਤੇ ਬੰਦ ਹੀ ਰਹਿਣ ਦਿੰਦੇ ਆ
ਜੀ। ਕਰਦੇ ਹਾਂ ਬਲੌਗ ਦੀ ਐਂਡਿੰਗ। ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਕਮੈਂਟ ਕਰਕੇ ਦੱਸ ਦਿਆ ਕਰੋ ਕਿੰਨੀ ਕੁ ਲੰਬੀ ਵੀਡੀਓ ਆਇਆ ਕਰੇ ਤੇ ਕਿਵੇਂ ਆਇਆ ਕਰੇ, ਕਿਸ ਟੌਪਿਕ ਤੇ ਆਇਆ ਕਰੇ, ਸਾਨੂੰ ਦੱਸ ਦਿਓ। ਤੇ ਜਿਹਨੇ ਜਿਹਨੇ ਪੁਰਾਣਾ ਬਲੌਗ ਨਹੀਂ ਦੇਖਿਆ, ਜਾ ਕੇ ਦੇਖ ਲਓ ਤੇ ਵਿਊ ਚੈੱਕ ਕਰੋ। ਕਰਦੇ ਹਾਂ ਬਲੌਗ ਦੀ ਐਂਡਿੰਗ, ਮਿਲਦੇ ਹਾਂ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।